ਇਹ ਗੱਲ ਸਭ ਨੇ ਸੁਣੀ ਹੋਣੀ ਵੀ ਧੁੱਪ ਸੇਕਣੀ ਚਾਹੀਦੀ ਆ ਕਿਉਂਕਿ ਧੁੱਪ 'ਚੋਂ vitamin D ਮਿਲਦਾ, ਪਰ ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਧੁੱਪ 'ਚ vitamin D ਨਹੀਂ ਹੁੰਦਾ, ਸਗੋਂ ਧੁੱਪ 'ਚ ਮੌਜੂਦ ਖਾਸ ਤਰ੍ਹਾਂ ਦੀਆਂ ਕਿਰਨਾਂ ਜਦੋਂ ਆਪਣੀ ਚਮੜੀ ਉੱਪਰ ਪੈਂਦੀਆਂ ਤੇ ਚਮੜੀ 'ਚ ਮੌਜੂਦ ਇੱਕ ਖਾਸ ਤਰ੍ਹਾਂ ਦੇ ਕੋਲੇਸਟ੍ਰੋਲ ਦੇ ਸੰਪਰਕ 'ਚ ਆਉਣ ਕਰਕੇ vitamin D ਬਣਦਾ। ਉਹ ਕਿਹੜਾ ਕੋਲੇਸਟ੍ਰੋਲ ਹੁੰਦਾ ਤੇ ਸੂਰਜ ਦੀਆਂ ਉਹ ਕਿਹੜੀਆਂ ਕਿਰਨਾਂ ਹੁੰਦੀਆਂ ਜਿਹੜੀਆਂ ਮਿਲ ਕੇ vitamin D ਬਣਾਉਂਦੀਆਂ, ਇਸੇ ਬਾਰੇ ਆਪਾਂ ਅੱਜ ਦੀ ਵੀਡੀਓ 'ਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਸੂਰਜ ਦੀਆਂ ਕਿਰਨਾਂ ਬਾਰੇ ਗੱਲ ਕਰੀਏ ਤੇ ਯੂਵੀ ਕਿਰਨਾਂ ਦਾ ਨਾਮ ਤੇ ਹਰ ਕਿਸੇ ਨੇ ਸੁਣਿਆ ਹੋਊਗਾ ਕਿਉਂਕਿ ਇਹਨਾਂ ਦੇ ਨੁਕਸਾਨ ਹਰ ਕਿਤੇ ਦੱਸੇ ਜਾਂਦੇ ਆ, ਪਰ ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਵੀ vitamin D ਬਣਾਉਣ 'ਚ ਵੀ ਇਹੋ ਕਿਰਨਾਂ ਸਹਾਈ ਹੁੰਦੀਆਂ। ਹਾਂਜੀ, ਯੂਵੀ ਕਿਰਨਾਂ ਤਿੰਨ ਤਰ੍ਹਾਂ ਦੀਆਂ ਹੁੰਦੀਆਂ, U V A, U V B, U V C, ਤੇ ਇਹਨਾਂ 'ਚੋਂ U V B ਕਿਰਨਾਂ vitamin D ਬਣਾਉਣ 'ਚ ਸਹਾਈ ਹੁੰਦੀਆਂ। ਇਹ ਕਿਰਨਾਂ ਜਦੋਂ ਆਪਣੀ ਚਮੜੀ ਉੱਪਰ ਪੈਂਦੀਆਂ ਤੇ ਚਮੜੀ 'ਚ ਮੌਜੂਦ ਸੱਤ D H C ਯਾਨੀ ਕਿ ਸੱਤ ਡੀਹਾਈਡਰੋਕੋਲੇਸਟ੍ਰੋਲ ਨਾਮੀ ਤੱਤ ਨਾਲ ਮਿਲ ਕੇ vitamin D ਬਣਾਉਂਦੀਆਂ। ਮਤਲਬ ਧੁੱਪ ਤੋਂ vitamin D ਲੈਣ ਲਈ U V B ਕਿਰਨਾਂ ਦਾ ਸਿੱਧਾ ਚਮੜੀ ਤੇ ਪੈਣਾ ਜ਼ਰੂਰੀ ਹੁੰਦਾ। ਧੁੱਪ ਚਮੜੀ ਦੇ ਜਿੰਨਾ ਜ਼ਿਆਦਾ ਹਿੱਸੇ ਤੇ ਪਊਗੀ, vitamin D ਓਨਾ ਹੀ ਜਲਦੀ ਬਣੂਗਾ। ਦੂਸਰਾ, ਧੁੱਪ 'ਚ U V B ਕਿਰਨਾਂ ਦੀ ਮਾਤਰਾ ਜਿੰਨੀ ਜ਼ਿਆਦਾ ਹੋਊਗੀ, ਆਪਣਾ ਸਰੀਰ ਓਨਾ ਹੀ ਜ਼ਿਆਦਾ vitamin D ਬਣਾ ਸਕੂਗਾ। ਆਮ ਤੌਰ ਤੇ ਪੰਦਰਾਂ ਤੋਂ ਤੀਹ ਮਿੰਟ ਦੀ ਰੋਜ਼ਾਨਾ ਧੁੱਪ ਸਰੀਰ ਦੀ vitamin D ਦੀਆਂ ਲੋੜਾਂ ਨੂੰ ਪੂਰਾ ਕਰਨ ਲਈ ਕਾਫੀ ਹੁੰਦੀ ਆ, ਪਰ ਕੁਝ ਹਾਲਾਤਾਂ 'ਚ ਇਹ ਸਮਾਂ ਜ਼ਿਆਦਾ ਵੀ ਹੋ ਸਕਦਾ, ਜਿੱਦਾਂ ਉਮਰ ਦੇ ਵਧਣ ਨਾਲ ਸਰੀਰ ਦੀ ਧੁੱਪ 'ਚੋਂ vitamin D ਬਣਾਉਣ ਦੀ ਸਮਰੱਥਾ ਘਟ ਜਾਂਦੀ ਆ, ਇਸ ਕਰਕੇ ਬਜ਼ੁਰਗਾਂ ਨੂੰ ਜ਼ਿਆਦਾ ਧੁੱਪ ਦੀ ਲੋੜ ਹੁੰਦੀ ਆ। ਦੂਸਰਾ, ਇਨਸਾਨਾਂ ਦੇ ਰੰਗ ਦੇ ਹਿਸਾਬ ਨਾਲ ਵੀ ਸਮਾਂ ਵੱਧ ਜਾਂ ਘੱਟ ਹੋ ਸਕਦਾ, ਜਿੱਦਾਂ ਗੋਰੇ ਰੰਗ ਦੇ ਇਨਸਾਨਾਂ ਦੀ ਬਜਾਏ ਕਾਲੇ ਰੰਗ ਦੇ ਇਨਸਾਨਾਂ ਨੂੰ ਧੁੱਪ ਤੋਂ vitamin D ਲੈਣ 'ਚ ਜ਼ਿਆਦਾ ਟਾਈਮ ਲੱਗਦਾ, ਕਿਉਂਕਿ ਕਾਲੇ ਰੰਗ ਦੇ ਇਨਸਾਨਾਂ ਦੀ ਚਮੜੀ 'ਚ ਮੈਲਾਨਿਨ ਤੱਤ ਜ਼ਿਆਦਾ ਹੁੰਦਾ, ਜਿਹੜਾ ਉਹਨਾਂ ਨੂੰ ਯੂਵੀ ਕਿਰਨਾਂ ਤੋਂ ਜ਼ਿਆਦਾ ਚੰਗੀ ਤਰ੍ਹਾਂ ਬਚਾਉਂਦਾ ਤੇ ਇਸੇ ਕਰਕੇ ਉਹਨਾਂ ਨੂੰ vitamin D ਬਣਾਉਣ 'ਚ ਵੀ ਜ਼ਿਆਦਾ ਟਾਈਮ ਲੱਗਦਾ। ਇਸ ਤੋਂ ਇਲਾਵਾ ਸ਼ੀਸ਼ੇ ਵਿੱਚੋਂ ਦੀ ਹੋ ਕੇ ਆਉਂਦੀ ਧੁੱਪ 'ਚੋਂ ਨਾ ਦੇ ਬਰਾਬਰ vitamin D ਮਿਲਦਾ, ਕਿਉਂਕਿ ਸ਼ੀਸ਼ਾ ਜ਼ਿਆਦਾਤਰ U V B ਕਿਰਨਾਂ ਨੂੰ ਸੋਖ ਲੈਂਦਾ, ਜਿਸ ਕਰਕੇ ਚਮੜੀ ਨਾਲ ਧੁੱਪ ਦੀ ਕੋਈ ਵੀ ਕਿਰਿਆ ਨਹੀਂ ਹੁੰਦੀ ਤੇ ਨਾ ਹੀ vitamin D ਬਣਦਾ। ਦਿਨ ਦੇ ਬਾਰਾਂ ਤੋਂ ਦੋ ਵਜੇ ਦਾ ਸਮਾਂ vitamin D ਲਈ ਸਭ ਤੋਂ ਚੰਗਾ ਮੰਨਿਆ ਜਾਂਦਾ, ਕਿਉਂਕਿ ਇਸ ਸਮੇਂ ਧੁੱਪ ਬਹੁਤ ਤੇਜ਼ ਹੁੰਦੀ ਆ ਤੇ ਇਹ 'ਚ U V B ਕਿਰਨਾਂ ਵੀ ਭਰਪੂਰ ਮਾਤਰਾ 'ਚ ਹੁੰਦੀਆਂ, ਇਸ ਕਰਕੇ ਇਸ ਸਮੇਂ vitamin D ਬਹੁਤ ਤੇਜ਼ੀ ਨਾਲ ਬਣਦਾ। ਯਾਨੀ ਕਿ ਕੁੱਲ ਮਿਲਾ ਕੇ ਸਰੀਰ 'ਚ vitamin D ਬਣਨਾ ਇਸ ਗੱਲ ਤੇ ਨਿਰਭਰ ਕਰਦਾ ਕਿ ਚਮੜੀ ਦੇ ਕਿੰਨੇ ਹਿੱਸੇ ਤੇ ਕਿੰਨੇ ਟਾਈਮ ਲਈ U V B ਕਿਰਨਾਂ ਪਈਆਂ, ਨਾ ਕਿ ਇਸ ਗੱਲ ਤੇ ਕਿ ਆਪਾਂ ਕਿੰਨਾ ਚਿਰ ਧੁੱਪ 'ਚ ਖਲੋਤੇ, ਕਿਉਂਕਿ ਜੇਕਰ ਉਸ ਸਮੇਂ ਧੁੱਪ 'ਚ U V B ਕਿਰਨਾਂ ਨਾ ਦੇ ਬਰਾਬਰ ਹੋਣਗੀਆਂ ਤੇ vitamin D ਵੀ ਬਹੁਤ ਘੱਟ ਮਾਤਰਾ 'ਚ ਬਣੂਗਾ। ਦੂਜਾ, ਜੇਕਰ ਆਪਣਾ ਪੂਰਾ ਸਰੀਰ ਹੀ ਕੱਪੜਿਆਂ ਨਾਲ ਢੱਕਿਆ ਹੋਊਗਾ ਤਾਂ ਵੀ vitamin D ਨਾ ਦੇ ਬਰਾਬਰ ਬਣੂਗਾ, ਕਿਉਂਕਿ ਇਸ ਹਾਲਾਤ 'ਚ U V B ਕਿਰਨਾਂ ਚਮੜੀ ਦੇ ਜ਼ਿਆਦਾਤਰ ਹਿੱਸਿਆਂ ਤੱਕ ਪਹੁੰਚ ਨਹੀਂ ਸਕਣਗੀਆਂ। vitamin D ਲੈਣ ਦੇ ਨਾਲ-ਨਾਲ ਇਸ ਗੱਲ ਦਾ ਵੀ ਖਿਆਲ ਰੱਖਣਾ ਚਾਹੀਦਾ ਕਿ ਧੁੱਪ ਚਮੜੀ ਨੂੰ ਕੋਈ ਨੁਕਸਾਨ ਨਾ ਪਹੁੰਚਾ ਦੇ, ਖਾਸ ਕਰ ਗਰਮੀ ਦੇ ਮੌਸਮ 'ਚ ਜਦੋਂ ਧੁੱਪ ਬਹੁਤ ਜ਼ਿਆਦਾ ਤੇਜ਼ ਹੁੰਦੀ ਆ, ਕਿਉਂਕਿ U V B ਦੇ ਨਾਲ-ਨਾਲ U V A ਕਿਰਨਾਂ ਵੀ ਧੁੱਪ 'ਚ ਮੌਜੂਦ ਹੁੰਦੀਆਂ ਤੇ ਜ਼ਿਆਦਾ ਮਾਤਰਾ 'ਚ ਇਹ ਦੋਵੇਂ ਕਿਰਨਾਂ ਹੀ ਸਨਬਰਨ ਤੋਂ ਲੈ ਕੇ ਕੈਂਸਰ ਦਾ ਕਾਰਨ ਬਣ ਸਕਦੀਆਂ। ਜਾਣਕਾਰੀ ਪਸੰਦ ਆਵੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਦੇ ਨਾਲ-ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।